ਪੇਂਡੂ ਵਿਕਾਸ ਅਤੇ ਬਲਾਕ ਪੰਚਾਇਤ ਅਫਸਰ Malaud ਅਧੀਨ ਪੈਂਦੇ ਪਿੰਡ ਨਿਜ਼ਾਮਪੁਰ ਵਿਖੇ ਹਲਕਾ ਪਾਇਲ ਦੇ ਵਿਧਾਇਕ Manvinder Singh Giaspura ਨੇ ਪੰਚਾਇਤ ਵਿਭਾਗ ਦੇ ਅਧਿਕਾਰੀਆਂ, ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੀ ਹਾਜ਼ਰੀ ਦੌਰਾਨ 22 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਖੇਡ ਮੈਦਾਨ ਦਾ ਨੀਂਹ ਪੱਥਰ ਰੱਖਿਆ। ਉਨ੍ਹਾਂ ਕਿਹਾ ਕਿ ਨੌਜਵਾਨਾਂ ਦੇ ਜੀਵਨ ਵਿੱਚ ਚੰਗੇ ਖੇਡ ਮੈਦਾਨ ਦਾ ਹੋਣਾ ਬਹੁਤ ਜ਼ਰੂਰੀ ਹੈ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸੰਤਾਂ ਮਹਾਂਪੁਰਖਾਂ ਦੀ ਧਰਤੀ ਸਿੱਧਸਰ ਸਿਉੜਾ ਸਾਹਿਬ ਵਾਲਿਆਂ ਦੀ, ਔਰ ਉਸ ਧਰਤੀ ਦੇ ਉੱਤੇ ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਵੀ ਇੱਥੇ ਸੇਵਾ ਕਰਨ ਦਾ ਅੱਜ ਮੌਕਾ ਮਿਲਿਆ। ਤੇ ਸੇਵਾ ਦੇ ਤੌਰ ਤੇ ਸਾਡੇ ਬੱਚਿਆਂ ਦੇ ਲਈ, ਸਾਡੇ ਨੌਜਵਾਨਾਂ ਲਈ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਆ ਉਹ ਗਰਾਊਂਡਾਂ ਦੇ ਵਿੱਚ ਆਉਣ ਤਾਂ ਕਿ ਉਹਨਾਂ ਦੀ ਇੱਕ ਚੰਗੀ ਸਿਹਤ ਬਣ ਸਕੇ। ਸਰਕਾਰ ਦੇ ਦੋ ਹੀ ਮੁੱਖ ਏਜੰਡੇ ਨੇ, ਸਿੱਖਿਆ ਤੇ ਸਿਹਤ। ਤੇ ਸਿੱਖਿਆ ਦੇ ਲਈ ਸਕੂਲਾਂ ਦਾ ਅਪਗ੍ਰੇਡੇਸ਼ਨ ਤੇ ਸਿਹਤ ਦੇ ਲਈ ਗਰਾਊਂਡ ਤੇ ਹਸਪਤਾਲਾਂ ਦਾ ਅਪਗ੍ਰੇਡੇਸ਼ਨ। ਸੋ ਇਹ ਜਿਹੜਾ ਪੈਲ ਹਲਕਾ ਬੜਾ ਭਾਗਾਂ ਵਾਲਾ ਹਲਕਾ ਹੈ, ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਪੈਲ ਹਲਕਾ। ਔਰ ਇਸ ਹਲਕੇ ਨੇ ਸਾਨੂੰ ਦੋ ਦੋ ਮੁੱਖ ਮੰਤਰੀ ਦਿੱਤੇ ਆ, ਸਪੀਕਰ ਦਿੱਤਾ। ਪਰ ਮੈਂ ਬੜਾ ਜਾਣ ਕੇ ਹੈਰਾਨ ਹੁੰਨਾ, ਮੈਂ ਬੜਾ ਪਰੇਸ਼ਾਨ ਹੁੰਨਾ ਜਦੋਂ ਦੇਖਦਾ ਕਿ ਹਲਕੇ ਦੇ ਵਿੱਚ ਇੰਨਾ ਕੁਝ ਹੋਣ ਦੇ ਬਾਵਜੂਦ, ਹਲਕੇ ਨੇ ਐਡੇ ਵੱਡੇ ਵੱਡੇ ਰੁਤਬੇ ਲੈਣ ਦੇ ਬਾਵਜੂਦ ਹਲਕੇ ਲਈ ਡੱਕਾ ਨਹੀਂ ਤੋੜਿਆ ਉਹਨਾਂ ਨੇ। ਜਿਹੜੀ ਵੀ ਸੜਕ ਦਾ ਨੀਂਹ ਪੱਥਰ ਰੱਖੀਏ, ਇੱਕੋ ਗੱਲ ਸੁਣਨ ਨੂੰ ਮਿਲਦੀ ਆ ਕਿ 20 ਸਾਲ ਹੋ ਗਏ ਜੀ। ਤਾਂ Malaud ਤੋਂ ਉਕਸੀ ਵਾਲੀ ਸੜਕ ਨੂੰ ਲਾ ਲਈਏ, ਲੋਕ ਕਹਿੰਦੇ ਜੀ 20 ਸਾਲ ਹੋ ਗਏ ਜੀ। ਅੱਜ ਆ ਹੁਣ Malaud ਚੌਂਕ ਦੇ ਵਿੱਚ ਜਿਹੜੀ ਬਾਜ਼ਾਰ ਵਾਲੀ ਸੜਕ ਦਾ ਨੀਂਹ ਪੱਥਰ ਰੱਖਿਆ, ਕਹਿੰਦੇ ਜੀ 20 ਸਾਲ ਹੋ ਗਏ ਜੀ। ਆ ਤੁਸੀਂ ਲਾ ਲਓ ਵੀ ਉਧਰ ਸਾਡੇ ਜੇ ਦੋਰਾਹੇ ਵਾਲੇ ਪਾਸੇ ਲਾ ਲਈਏ, ਰਾਮਪੁਰ ਨੂੰ ਜਾਂਦੀ ਆ, ਕਹਿੰਦੇ ਜੀ 20 ਸਾਲ ਹੋ ਗਏ ਜੀ। ਬੀਜਾ ਪੈਲ ਵਾਲੀ ਲਾ ਲਈਏ, ਕਹਿੰਦੇ ਜੀ 20 ਸਾਲ ਹੋ ਗਏ ਜੀ। ਆ ਬਿਲਾਸਪੁਰ ਵਾਲੀ ਬਣਾ ਰਹੇ ਆ, ਕਹਿੰਦੇ ਜੀ 20 ਸਾਲ ਹੋ ਗਏ ਜੀ। ਬੜਾ ਮਨ ਹੈਰਾਨ ਹੁੰਦਾ, ਪਰੇਸ਼ਾਨ ਹੁੰਦਾ ਕਿ 20 ਸਾਲ ਅਕਾਲੀ ਵੀ ਰਹੇ, ਕਾਂਗਰਸੀਏ ਵੀ ਰਹੇ, ਕਿ ਕੀ ਇਹਨਾਂ ਨੇ ਕੁਝ ਕੀਤਾ ਹੀ ਨਹੀਂ। ਔਰ ਇਹ ਮੈਂ ਨਹੀਂ ਕਹਿੰਦਾ, ਸਾਰੇ ਹਲਕੇ ਦੇ ਲੋਕ ਕਹਿੰਦੇ ਆ ਕਿ ਪਿਛਲੇ ਵਾਲੇ ਐਮਐਲਏ ਨੇ ਤਾਂ ਸਹੁੰ ਖਾਧੀ ਹੋਈ ਸੀ ਕਿ ਮੈਂ ਕੋਈ ਸੜਕ ਬਣਾਉਣੀ ਹੀ ਨਹੀਂ, ਮੈਂ ਕੋਈ ਕੰਮ ਕਰਨਾ ਹੀ ਨਹੀਂ।
ਸੋ ਅਸੀਂ ਸਹੁੰ ਖਾਧੀ ਆ ਕਿ ਕੋਈ ਛੱਡਣੀ ਨਹੀਂ ਸੜਕ, ਸਾਰੀਆਂ ਬਣਾਉਣੀਆਂ ਨੇ। ਬੱਚਿਆਂ ਲਈ ਪਾਰਕ ਵੀ ਬਣਾਉਣੇ ਆ। ਅੱਜ ਇਹ 22 ਲੱਖ ਰੁਪਏ ਦੀ ਲਾਗਤ ਦੇ ਨਾਲ ਸੁੰਦਰ ਇੱਥੇ ਗਰਾਊਂਡ ਬਣੂਗਾ। ਤੁਹਾਡੇ ਪਿੰਡ ਦੇ ਵਿੱਚ ਲਾਇਬ੍ਰੇਰੀ ਆ, ਕੱਲ ਵੀ ਤੁਹਾਡੇ ਪਿੰਡ ਨੂੰ ਗ੍ਰਾਂਟਾਂ ਦਾ ਗੱਫਾ ਦਿੱਤਾ। ਸੋ ਮੈਂ ਹਮੇਸ਼ਾ ਚਾਹੁੰਦਾ ਕਿ ਸਾਡੇ ਜਿਹੜੇ ਪਿੰਡ ਨੇ ਉਹ ਇੱਕ ਵਧੀਆ ਮਾਡਲ ਪਿੰਡ ਬਣਨ, ਲੋਕ ਯਾਦ ਕਰਨ ਕਿ ਹਾਂ ਕੋਈ ਸਰਪੰਚ ਵਧੀਆ ਆਇਆ ਸੀ, ਵਧੀਆ ਉਹਨਾਂ ਨੇ ਸਰਪੰਚ ਚੁਣਿਆ ਸੀ, ਵਧੀਆ ਉਹਨਾਂ ਨੇ ਐਮਐਲਏ ਚੁਣਿਆ ਸੀ ਤੇ ਹਲਕੇ ਦਾ ਵਿਕਾਸ ਹੋਇਆ ਸੀ। ਤੇ ਮੈਂ ਸਮੁੱਚੇ ਜਿੰਨੇ ਵੀ ਇੱਥੇ ਸਾਡੇ ਨਗਰ ਵਾਸੀ ਖੜੇ ਆ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਰੇ ਜਾਣੇ ਤੁਸੀਂ ਇੰਨਾ ਪਿਆਰ ਦਿੰਦੇ ਹੋ। ਦੇਖੀਏ, ਪਿਆਰ ਇਸੇ ਕਰਕੇ ਦਿੰਦੇ ਹੋ ਕਿ ਅਸੀਂ ਹਮੇਸ਼ਾ ਹੀ ਕੰਮ ਦੇ ਲਈ ਲੱਗੇ ਰਹਿੰਦੇ ਹਾਂ। 24 ਘੰਟੇ, ਸੋਮ ਮੰਗਲ ਬੁੱਧ ਪੈਲ ਦਫ਼ਤਰ ਦੇ ਵਿੱਚ, ਵੀਰਵਾਰ ਦੋਰਾਹੇ ਦਫ਼ਤਰ ਦੇ ਵਿੱਚ, ਸ਼ੁੱਕਰਵਾਰ Malaud ਦਫ਼ਤਰ ਦੇ ਵਿੱਚ, ਸ਼ਨੀਵਾਰ ਜੋੜੇ ਪੁਲਾਂ ਤੇ। ਸੋ ਇਹ ਮੈਂ ਕੋਈ ਅਹਿਸਾਨ ਨਹੀਂ ਹੈ, ਇਹ ਤੁਹਾਡੀ ਇੱਕ ਇੱਕ ਵੋਟ, ਉਹ ਵੋਟ ਦਾ ਕਰਜ਼ਾ, ਕਰਜ਼ਾ ਉਤਾਰਨ ਦੀ ਕੋਸ਼ਿਸ਼ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਦੇਖੋ, ਜਿੰਨੀਆਂ ਵੀ ਸਿੱਧਸਰ ਸਾਹਿਬ ਨੂੰ ਸੜਕਾਂ ਜੋੜਦੀਆਂ ਨੇ, ਮੇਰੀ ਦਿਲੀ ਤਮੰਨਾ ਹੈ ਕਿ ਮੈਂ ਉਹਨਾਂ ਨੂੰ 18 ਫੁੱਟੀਆਂ ਕਰਾਂ ਔਰ ਮੈਂ ਉਹਨਾਂ ਦੀ ਪ੍ਰਪੋਜ਼ਲ ਵੀ ਭੇਜੀ ਹੈ। ਉਹ 10 ਫੁੱਟੀਆਂ ਮਨਜ਼ੂਰ ਹੋ ਚੁੱਕੀਆਂ ਨੇ ਜਿੰਨੀਆਂ ਹੈਗੀਆਂ ਐਜ਼ it is, ਪਰ ਮੈਂ ਉਹਨਾਂ ਨੂੰ ਫਰਵਰੀ ਤੱਕ ਰੋਕ ਲਿਆ ਵੀ 10 ਫੁੱਟੀਆਂ ਆਪਾਂ ਹਜੇ ਨਹੀਂ ਬਣਾਉਣੀਆਂ, ਕਿਉਂਕਿ ਜੇ 10 ਫੁੱਟੀ ਬਣਾਤੀ ਤਾਂ ਫਿਰ 18 ਫੁੱਟੀ ਬਣਨੀ ਨਹੀਂ। ਮੈਨੂੰ ਪੂਰਨ ਆਸ ਤੇ ਉਮੀਦ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੀਆਂ ਸਾਰੀਆਂ ਸੜਕਾਂ ਜਿਹੜੀਆਂ ਕਿ ਗੁਰੂ ਘਰ ਨੂੰ ਜੋੜਦੀਆਂ ਨੇ 18 ਫੁੱਟੀਆਂ ਬਣਨਗੀਆਂ ਔਰ ਤੁਹਾਨੂੰ ਅਸੀਂ 18 ਫੁੱਟੀਆਂ ਜਿਹੜੀਆਂ ਸੜਕਾਂ ਇਹਦਾ ਤੋਹਫਾ ਸਾਡੇ ਨਗਰ ਨੂੰ ਦਵਾਂਗੇ। ਅਗਰ ਕਿਸੇ ਕਾਰਨ ਕੋਈ ਰੁਕਦੀ ਆ ਤਾਂ 10 ਫੁੱਟੀ ਮੇਰੇ ਕੋਲ ਅਪਰੂਵ ਹੋਈ ਪਈ ਆ, ਜਿੰਨੀ ਹੈਗੀ ਐਜ਼ it is 10 ਜਾਂ 12 ਫੁੱਟੀ ਜਿੰਨੀ ਵੀ ਉਹਦੀ ਚੌੜਾਈ ਆ, ਉਹ ਅਸੀਂ ਤੁਰੰਤ ਫਿਰ ਬਣਾ ਦੇਵਾਂਗੇ ਅਗਰ ਕੋਈ ਇਹਦੇ 'ਚ ਅੜਚਣ ਲੱਗਦੀ ਆ। ਪਰ ਫਰਵਰੀ ਤੱਕ ਅਸੀਂ ਇਹਦਾ ਵੇਟ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।